ਬਠਿੰਡਾ ਤਲਵੰਡੀ ਰੋਡ ਤੇ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਬਠਿੰਡਾ ਪੁਲਿਸ ਦਾ ਸੀਨੀਅਰ ਕਾਂਸਟੇਬਲ ਵੀ ਸ਼ਾਮਲ ਸੀ। ਸੀਨੀਅਰ ਕਾਂਸਟੇਬਲ ਸਮੇਤ ਬਠਿੰਡਾ ਪੁਲਿਸ ਦੇ ਤਿੰਨ ਮੁਲਜ਼ਮ ਵੀ ਜੁੜੇ ਨੇ। ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਪੁਲਿਸ ਦੇ ਲੁੱਟੇ ਪੈਸੇ ਵੀ ਬਰਾਮਦ ਕੀਤੇ ਗਏ ਨੇ।
ਜੇਲ੍ਹ ਅਥਾਰਟੀਜ਼ ਤੋਂ ਇਨਫੋਰਮੇਸ਼ਨ ਆਈ ਸੀਗੀ ਕਿ ਉਹਨਾਂ ਵੱਲੋਂ ਇੱਕ ਸੀਨੀਅਰ ਕਾਂਸਟੇਬਲ ਤਸਵੀਰ ਸਿੰਘ, PAP belt number ਹੈ ਉਹਦਾ, ਉਹਦੇ ਤੋਂ ਉਹਨਾਂ ਨੂੰ 15 ਗ੍ਰਾਮ ਹੈਰੋਇਨ ਉਹਦੇ ਪੋਜ਼ੈਸ਼ਨ ਚ ਮਿਲੀ ਹੈ। ਸੋ ਉਹਨਾਂ ਦੀ ਕੰਪਲੇਂਟ ਦੇ ਆਧਾਰ ਤੇ ਅਸੀਂ under FIR number 7 PS Cantt under NDPS Act ਕੱਲ ਦਰਜ ਕਰ ਦਿੱਤਾ ਤੇ ਇਹਦੇ ਤੋਂ ਇਹਦਾ ਵੀ ਰਿਮਾਂਡ ਲਿਆ ਜਾਏਗਾ, because ਇਹ ਜੇਲ੍ਹ 'ਚ ਇਹ ਨਸ਼ਾ ਸਪਲਾਈ ਕਰਨ ਚ ਇਨਵੋਲਵ ਸੀਗਾ ਤੇ ਸਾਨੂੰ ਕਾਫੀ ਲੀਡਸ ਮਿਲ ਸਕਦੀਆਂ ਵੀ ਕਿਹਨੂੰ ਦੇਣ ਗਿਆ ਸੀ, ਕਿੱਥੋਂ ਲੈ ਕੇ ਆਇਆ ਸੀ। ਜੇਲ੍ਹ 'ਚ ਹੀ ਇਹ ਜਿਹੜੇ ਪੁਲਿਸ ਵੱਲੋਂ ਡੈਡੀਕੇਟਿਡ ਸਟਾਫ ਦਿੱਤਾ ਹੁੰਦਾ ਹੈ, ਉਹਦੇ 'ਚ ਤੈਨਾਤ ਸੀ, ਬਟ ਸ਼ਾਇਦ ਇਹਨਾਂ ਨੂੰ ਕੋਈ ਇਨਪੁਟ ਸੀਗੀ, ਇਹਦੀ ਚੈਕਿੰਗ 'ਚ ਮਿਲਿਆ ਗਿਆ ਸਮਾਨ।
ਪਹਿਲਾਂ ਵੀ ਤੇ ਮਾਮਲਾ ਦਰਜ?
ਨਹੀਂ ਜੀ।
ਐਂਟੀ ਦਾ ਹੈਗਾ ਮੈਮ?
ਮੇਰੀ ਨੌਲੇਜ ਨਹੀਂ ਹੈ ਜੀ। ਇਨਫੋਰਮੇਸ਼ਨ ਆਈ ਸੀਗੀ ਕਿ ਇਹਨਾਂ ਦੀ ਜਿਹੜੇ ਜੇਲ੍ਹ 'ਚ ਜਿਹੜੇ ਕੈਦੀ ਹੈ, ਉਹਨਾਂ ਦੀ ਆਪਸੀ ਕੁਝ ਲੜਾਈ ਹੋਈ ਹੈ, ਬਟ I think ਉਹਨਾਂ 'ਚ ਤਿੰਨ ਚਾਰ ਦੇ ਤਾਂ ਸਿੰਪਲ ਇੰਜਰੀ ਸੀਗੀਆਂ, ਬਟ ਸਾਨੂੰ ਸ਼ਾਮ ਤੱਕ ਤਾਂ ਕੋਈ ਰਿਟਨ ਇੰਟੀਮੇਸ਼ਨ ਨਹੀਂ ਆਈ ਸੀਗੀ। ਸੋ ਜੋ ਵੀ ਮਿਲੇਗੀ, ਐਸ ਪਰ ਲਾਅ ਅਸੀਂ ਉਹਨਾਂ ਤੇ ਐਕਸ਼ਨ ਲੈ ਲਾਂਗੇ।
ਵੈਸੇ ਮੈਮ, ਤੁਹਾਨੂੰ ਕਿੰਨੇ
ਮੈਨੂੰ ਇੰਚਾਰਜ ਹਸਪੀਟਲ ਵਾਲਾ ਜਿਹੜਾ ਪਰਮਾ।
18 ਟਾਂਕੇ ਲੱਗੇ।
ਮੈਮ, ਇਹਦੇ ਵਿੱਚ ਨਾ
ਸਾਰਿਆਂ ਦੀ ਨਹੀਂ ਕਹਿ ਰਹੀ ਸੀ ਮੈਂ, ਤਿੰਨ ਦਾ ਕਹਿ ਰਹੀ, ਹੈਡ ਇੰਜਰੀ ਹੈ, ਸਾਰਿਆਂ ਦੀ ਨਹੀਂ।
ਮੈਮ, ਇੱਕ ਨਾ ਜੀ
ਕੁਛ ਦੇ ਸੱਟਾਂ ਨਾਰਮਲ ਸੀਗੀਆਂ, ਕਈਆਂ ਦੇ ਸਿਰ ਤੇ ਸੀਗੀ। ਮਤਲਬ ਮੈਂ ਨਹੀਂ ਕਹਿ ਰਹੀ ਕਿ ਸਾਰਿਆਂ ਦੇ ਮਾਮੂਲੀ ਸੱਟਾਂ ਸੀ, ਬਟ ਸਾਨੂੰ ਜੇਲ੍ਹ ਅਥਾਰਟੀਜ਼ ਤੋਂ ਕੋਈ ਉਦੋਂ ਤੱਕ ਇੰਟੀਮੇਸ਼ਨ ਨਹੀਂ ਆਈ ਸੀ, ਅਦਰਵਾਈਜ਼ ਅਸੀਂ ਇਮੀਡੀਏਟਲੀ FIR lodge ਕਰ ਦਿੰਦੇ। ਮੈਂ ਇਹ ਕਹਿ ਰਹੀ।
ਮੀਡੀਆ ਦੀ ਬਾਤ ਤਾਂ ਨਹੀਂ ਹੋਈ ਨਾ ਜੀ, ਜਦੋਂ ਅਸੀਂ ਕਿਹਾ 17 ਟਾਂਕੇ ਲੱਗਣੇ, ਉਹ ਕੋਈ
ਹਾਂ, ਉਹਨਾਂ ਨੇ ਕੀ ਕਿਹਾ? ਆਮ ਨਾਟ ਅਵੇਅਰ ਕਿ ਉਹਨੇ ਅਫਵਾਹ ਫੈਲਾਉਣ ਵਾਲੀ ਗੱਲ ਕੀਤੀ। ਅਸੀਂ ਹਮੇਸ਼ਾ ਫੈਕਟ ਚੈੱਕ ਹੀ ਕਰਦੇ।
ਇੱਕ ਜਿਹੜਾ ਉਹਨਾਂ ਨੇ ਇੱਕ ਪਾਰਸਲ ਤੇ ਰੱਖਿਆ ਸੀਗਾ ਜੀ ਨਸ਼ਾ ਜੀ, ਇਹਦੇ ਤੰਬਾਕੂ ਹੈ ਜੀ।
ਬਠਿੰਡਾ ਪੇਸਟੀ ਪਾਇਆ ਹੋਇਆ।
ਕੰਪਲੇਂਟ ਪੜ੍ਹ ਲਾਂਗੀ ਜੀ, ਉਹਨਾਂ ਨੇ ਕੀ ਕਿਹਾ ਸੀ। I don't know about this ਤੰਬਾਕੂ। 15 ਗ੍ਰਾਮ ਹੈਰੋਇਨ ਦਾ ਤਾਂ ਪਤਾ, ਅਸੀਂ NDPS ਦਾ ਪਰਚਾ ਦਰਜ ਕਰਨਾ ਤਾਂ, ਕਿਉਂਕਿ ਹਾਈ ਸਿਕਿਉਰਿਟੀ ਪ੍ਰਿਜ਼ਨ ਹੈ। ਇਵਨ ਅਸੀਂ ਵੀ ਜਦੋਂ ਜਾਂਦੇ ਹਾਂ ਤਾਂ ਸਾਨੂੰ ਵੀ ਫ੍ਰਿਸਕ ਕੀਤਾ ਜਾਂਦਾ ਹੈ, ਸਾਡੀ ਐਂਟਰੀ ਹੁੰਦੀ ਹੈ, ਤਾਂ ਡੈਫੀਨਿਟਲੀ ਉਹਨਾਂ ਦਾ ਪ੍ਰੋਸੀਜਰ ਤਾਂ ਇਹ ਹੈਗਾ ਜੋ ਅਸੀਂ ਦੇਖਿਆ। ਬਾਕੀ ਮੈਂ ਸੁਪਰਡੈਂਟ ਨਾਲ ਪੁੱਛ ਵੀ ਲਵਾਂਗੀ।
ਮੈਡਮ, ਜਿਸ ਤਰ੍ਹਾਂ ਇੱਥੇ ਮਤਲਬ ਫੜਿਆ ਗਿਆ ਪੁਲਿਸ ਮੁਲਾਜ਼ਮ ਤੋਂ ਇਹ ਹੈਰੋਇਨ ਫੜੀ ਗਈ, ਕਿਸੇ ਦੇਣਾ ਸੀ ਕੈਦੀ ਨੂੰ ਕੀ?
ਇਹ ਤਾਂ ਜੀ ਤਫਤੀਸ਼ ਦਾ ਹੀ ਪਾਰਟ ਹੈ। ਜੇ ਇਸ ਤਰ੍ਹਾਂ ਦੀ ਕੁਆਂਟੀਟੀ ਲੈ ਕੇ ਜਾ ਰਿਹਾ ਸੀ ਤਾਂ ਡੈਫੀਨਿਟਲੀ।